ਸਤਿਕਾਰਯੋਗ ਦੋਸਤੋ, ਆਪਾਂ ਜਿਹੜੀ ਅੱਜ ਗੱਲ ਕਰ ਰਹੇ ਹਾਂ ਵੀ ਅਕਾਲੀ ਦਲ ਦੀ, ਸ਼੍ਰੋਮਣੀ ਕਮੇਟੀ ਦੀ, ਜਥੇਦਾਰਾਂ ਦੀ, ਵੀ ਕਿੰਨਾ ਇਹਨਾਂ ਦੇ ਵਿੱਚ ਰੌਲਾ ਪਿਆ ਹੈ। ਹੁਣ ਅਕਾਲੀ ਦਲ ਕੋਈ ਬਾਗੀ ਬਣ ਗਿਆ, ਕੋਈ ਦਾਗੀ ਬਣ ਗਿਆ, ਉਹ ਕਹਿੰਦੇ ਅਸੀਂ ਸੁਧਾਰ ਕਰਨਾ, ਸੁਧਾਰ ਲਹਿਰ ਬਣ ਗਈ, ਅਸੀਂ ਸੁਧਾਰ ਕਰਦੇ ਹਾਂ। ਦੂਜੇ ਕਹਿੰਦੇ ਅਸੀਂ ਕਰਦੇ ਹਾਂ। ਹੁਣ ਸੁਧਾਰ ਲਹਿਰ ਵਾਲੇ ਜਦੋਂ ਮਲਾਈਆਂ ਖਾਂਦੇ ਸੀ ਉਦੋਂ ਕਿੱਥੇ ਸੀ? ਉਹ ਤਾਂ ਨਾਲ ਸੀ, ਤੇ ਅੱਜ ਕਹਿੰਦੇ ਸੁਧਾਰ ਕਰਨੇ ਆ ਜੀ, ਕੰਮ ਹੀ ਬੜਾ ਵਿਗੜਿਆ ਪਿਆ। ਤੇ ਵਿਗੜਿਆ ਕਿਹਨੇ ਇਹ? ਫਿਰ ਸ਼੍ਰੋਮਣੀ ਕਮੇਟੀ, ਇਹ ਕਹਿੰਦੇ ਜੀ ਅਸੀਂ ਬੜਾ ਸੁਧਾਰ ਕਰ ਰਹੇ ਹਾਂ, ਅਸੀਂ ਗੁਰਦੁਆਰਿਆਂ ਦਾ ਸੁਧਾਰ ਕਰ ਰਹੇ ਹਾਂ, ਅਸੀਂ ਲੋਕਾਂ ਨੂੰ ਸਿੱਖੀ ਨਾਲ ਜੋੜ ਰਹੇ ਹਾਂ, ਅਸੀਂ ਪਤਿਤ ਜਿਹੜੇ ਮੁੰਡੇ ਆ ਉਹਨਾਂ ਨੂੰ ਅੰਮ੍ਰਿਤ ਛਕਾ ਰਹੇ ਹਾਂ। ਅਕਾਲੀ ਦਲ ਵਾਲੇ ਵਾਲੇ ਕਹਿੰਦੇ ਕਿ ਅਸੀਂ ਸ਼੍ਰੋਮਣੀ ਕਮੇਟੀ ਨੂੰ ਜੇ ਸਾਡੇ ਕੰਟਰੋਲ ਦੇ ਵਿੱਚ ਹੈ ਤੇ ਅਸੀਂ ਗੁਰਦੁਆਰਿਆਂ ਦੀ ਸਹੀ ਸੰਭਾਲ ਅਸੀਂ ਕਰ ਸਕਦੇ ਹਾਂ। ਬੜੀਆਂ ਗੱਲਾਂ ਬਾਤਾਂ ਹੋਈ ਜਾਂਦੀਆਂ। ਤੇ ਕੱਲ੍ਹ ਮੇਰੇ ਕੋਲੇ ਇੱਥੇ ਮੇਰੇ ਭਰਾ ਦਾ ਪੁੱਤਰ ਆਇਆ, ਚਲੋ ਮੇਰਾ ਵੀ ਪੁੱਤਰ ਹੀ ਲੱਗਦਾ ਹੋਇਆ, ਤੇ ਮੈਨੂੰ ਆ ਕੇ ਕਹਿੰਦਾ ਵੀ ਦਾਦਾ ਜੀ ਆਪਾਂ ਹਜ਼ੂਰ ਸਾਹਿਬ ਚੱਲ ਕੇ ਆਈਏ। ਮੈਂ ਹਜ਼ੂਰ ਸਾਹਿਬ ਕਦੇ ਗਿਆ ਹੀ ਨਹੀਂ। ਇੱਥੇ ਮੈਂ ਪੰਜਾਬ ਦੇ ਵਿੱਚ ਦੋ ਯਾਤਰਾਵਾਂ ਕੀਤੀਆਂ। ਇੱਕ ਯਾਤਰਾ ਤਾਂ ਮੈਂ ਪਹਿਲਾਂ ਕੀਤੀ ਸੀ ਜਦੋਂ ਅਸੀਂ ਰਾਤ ਅੰਮ੍ਰਿਤਸਰ ਰਹੇ ਸੀ ਤੇ ਅਸੀਂ ਸਾਰੇ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰਦੇ, ਨਤਮਸਤਕ ਹੁੰਦੇ ਤੇ ਅਸੀਂ ਸ਼ਾਮ ਨੂੰ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਗਏ। ਉੱਥੇ ਪਹੁੰਚ ਕੇ ਅਸੀਂ ਲੰਗਰ ਪ੍ਰਸ਼ਾਦਾ ਛਕਿਆ ਵੀ ਚਲੋ ਫੇਰ ਕਮਰਾ ਲੈਂਦੇ ਹਾਂ ਤੇ ਆਪਾਂ ਪੈਂਦੇ ਹਾਂ। ਤੇ ਸਾਡੇ ਨਾਲ ਪੰਜ ਛੇ ਔਰਤਾਂ ਸੀ ਤੇ ਤਿੰਨ ਇੱਕ ਬੰਦੇ ਸੀ ਅਸੀਂ। ਤੇ ਅਸੀਂ ਲੰਗਰ ਛਕਿਆ। ਉਸ ਤੋਂ ਬਾਅਦ ਅਸੀਂ ਉਹ ਜਿਹੜੀਆਂ ਉੱਥੇ ਸਰਾਵਾਂ ਬਣੀਆਂ, ਸਰਾਵਾਂ ਦੇ ਵਿੱਚ ਗਏ। ਜਿਹੜੀ ਸਰਾਂ 'ਚ ਜਾਇਆ ਕਰੀਏ ਉਹ ਕਹਿ ਕਰਨ ਕਮਰੇ ਦਾ ਬੁੱਕ ਹੈ ਜੀ, ਹੈ ਨਹੀਂ ਕੋਈ ਕਮਰਾ, ਬੁੱਕ ਹੈ। ਫਿਰ ਸਾਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਜਾਓ ਬਾਬਾ ਦੀਪ ਸਿੰਘ ਸਰਾਂ 'ਚ ਤੇ ਉੱਥੇ ਲੋਕ ਘੱਟ ਜਾਂਦੇ ਆ, ਉੱਥੇ ਤੁਹਾਨੂੰ ਕਮਰਾ ਮਿਲ ਜੂਗਾ। ਅਸੀਂ ਉੱਥੇ ਪਹੁੰਚ ਗਏ। ਉੱਥੇ ਪਹੁੰਚ ਕੇ ਤੇ ਲਾਈਨ 'ਚ ਲੱਗ ਗਏ। ਜਿਹੜੇ ਔਰਤਾਂ ਸੀ ਚਲੋ ਉੱਥੇ ਬੈਠ ਗਈਆਂ। ਉਹ ਜਦੋਂ ਲਾਈਨ 'ਚ ਲੱਗ ਗਏ ਤੇ ਵਾਰੀ ਨੇੜੇ ਆਈ ਤੇ ਮੈਂ ਜਾ ਕੇ ਉਹ ਖਾਲਸਾ ਜੀ ਨੂੰ ਕਿਹਾ ਵੀ ਸਾਨੂੰ ਕਮਰਾ ਦਿਓ ਤੇ ਅਸੀਂ ਅੱਠ ਨੌ ਜਾਣੇ ਆ, ਔਰਤਾਂ ਵੀ ਨਾਲ ਆ। ਉਹ ਕਹਿੰਦੇ ਜੀ ਕਮਰੇ ਸਾਰੇ ਬੁੱਕ ਹੈ, ਪਾਕਿਸਤਾਨ ਤੋਂ ਜਥਾ ਆਇਆ, ਇਸ ਕਰਕੇ ਕਮਰੇ ਬੁੱਕ ਹੈ। ਚਲੋ ਮੈਂ ਲਾਈਨ ਦੇ ਵਿੱਚੋਂ ਬਾਹਰ ਆ ਗਿਆ ਤੇ ਉੱਥੇ ਗੇਟ ਤੇ ਜਿਹੜਾ ਇੱਕ ਸੰਤਰੀ ਬੈਠਾ ਸੀ, ਸੰਤਰੀ ਨੇ ਆਪੇ ਚਲੋ ਖਾਲਸਾ ਜੀ ਬੈਠੇ ਸੀ ਜਿਹੜੇ ਉੱਥੇ ਵਰਸ਼ਾ ਲੈ ਕੇ ਬਹਿੰਦੇ ਹੁੰਦੇ ਆ, ਉਹ ਸਰਾਂ ਦੇ ਗੇਟ ਤੇ ਬੈਠੇ ਸੀ ਤੇ ਉੱਥੇ ਨਾਲ ਹੀ ਇੱਕ ਕਮਰਾ ਸੀ ਜਿੱਥੇ ਕਮਰਿਆਂ ਦੀ ਵੰਡ ਹੁੰਦੀ ਸੀ, ਦਿੰਦੇ ਸੀ। ਉਹ ਸਾਰਾ ਕੁਝ ਵੇਖ ਰਿਹਾ ਸੀ ਤੇ ਮੈਨੂੰ ਉਹਨੇ ਬੁਲਾ ਕੇ ਕਿਹਾ ਵੀ ਕੀ ਬਣਿਆ? ਮੈਂ ਕਿਹਾ ਜੀ ਇਹ ਕਮਰੇ ਸਾਰੇ ਬੁੱਕ ਆ। ਕਹਿੰਦੇ ਪਾਕਿਸਤਾਨ ਤੋਂ ਜਥਾ ਆਇਆ। ਉਹ ਮੈਨੂੰ ਕਹਿੰਦਾ ਵੀ ਕੋਈ ਜਥਾ ਜੁਥਾ ਨਹੀਂ ਆਇਆ, ਸਾਰੇ ਵਪਾਰੀ ਹੈ ਤੇ ਤੁਸੀਂ ਢੰਗ ਦੋ ਹੀ ਆ ਵੀ ਜਾਂ ਤਾਂ ਕੋਈ ਸਿਫਾਰਸ਼ ਲਵਾ ਦਿਓ ਕਿਸੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਦੀ ਤੇ ਜਾਂ ਫਿਰ ਤੁਸੀਂ ਥੋੜ੍ਹਾ ਜਿਹਾ ਕਰੜੇ ਹੋ ਜਾਓ। ਮੈਂ ਕਿਹਾ ਵੀ ਹੁਣ ਕਿੰਨੀ ਲੰਮੀ ਲਾਈਨ ਲੱਗੀ ਆ, ਫਿਰ ਫਿਰ ਮੈਂ ਜਾ ਕੇ ਲਾਈਨ 'ਚ ਖੜ੍ਹਾ। ਉਹ ਕਹਿੰਦਾ ਕਮਰੇ ਦੇ ਪਿਛਲੇ ਪਾਸੇ ਦੀ ਗੇਟ ਆ ਤੇ ਉੱਥੋਂ ਦੀ ਵੜ ਜਾਓ। ਚੱਲ ਅਸੀਂ ਵੜ ਗਏ ਉੱਥੇ, ਮੇਰਾ ਭਰਾ ਵੀ ਨਾਲ ਸੀ। ਜਾ ਕੇ ਫਿਰ ਅਸੀਂ ਕਿਹਾ ਵੀ ਕਮਰਾ ਦਿਓ। ਉਹ ਕਹਿੰਦੇ ਤੁਹਾਨੂੰ ਇੱਕ ਵਾਰੀ ਕਹਿ ਤਾ ਵੀ ਪਾਕਿਸਤਾਨ ਤੋਂ ਜਥਾ ਆਇਆ ਤੇ ਕਮਰਾ ਨਹੀਂ ਮਿਲਣਾ। ਤੇ ਮੈਂ ਕਿਹਾ ਮਿਲਣਾ ਕਿਉਂ ਨਹੀਂ, ਹੁਣ ਸਾਡੇ ਨਾਲ ਜਨਾਨੀਆਂ ਉਹ ਕਿੱਥੇ ਪੈਣ, ਕਮਰੇ ਵਿਹਲੇ ਪਏ ਆ, ਕਿਹੜਾ ਜਥਾ ਆਇਆ, ਸਾਰੇ ਵਪਾਰੀ ਫਿਰਦੇ ਆ। ਤੇ ਮੈਂ ਇੱਕ ਮਤਲਬ ਵੀ ਸਟੰਟ ਜਿਹਾ ਖੇਡਿਆ। ਜਥੇਦਾਰ ਦਿਆਲ ਸਿੰਘ ਕੋਲਿਆਂ ਵਾਲੀ ਆ ਸਾਡਾ ਸ਼੍ਰੋਮਣੀ ਕਮੇਟੀ ਮੈਂਬਰ ਸੀ ਤੇ ਮੇਰੇ ਨਾਲ ਤਾਂ ਕੋਈ ਜਾਣ ਪਛਾਣ ਵੀ ਇਹਦੀ ਹੈ ਨਹੀਂ ਸੀ ਤੇ ਨਾ ਹੀ ਮੇਰੇ ਕੋਲ ਇਹਦਾ ਨੰਬਰ ਸੀ ਤੇ ਬਾਦਲ ਸਾਹਿਬ ਦੀ ਸਰਕਾਰ ਸੀ। ਤੇ ਮੈਂ ਕਿਹਾ ਅਸੀਂ ਲੰਬੀ ਹਲਕੇ ਤੋਂ ਆਏ ਹਾਂ, ਬਾਦਲ ਸਾਹਿਬ ਦਾ ਹਲਕਾ ਹੈ ਤੇ ਜਥੇਦਾਰ ਦਿਆਲ ਸਿੰਘ ਕੋਲਿਆਂ ਵਾਲੀ ਦੇ ਅਸੀਂ ਖਾਸ ਬੰਦੇ ਹਾਂ, ਝੂਠ ਬੋਲਣਾ ਪਿਆ। ਤੇ ਮੈਂ ਫੋਨ ਕੱਢਿਆ, ਮੈਂ ਕਿਹਾ ਹੁਣ ਮੈਂ ਕਰਾਉਣਾ ਤੁਹਾਡੀ ਗੱਲ ਜਥੇਦਾਰ ਸਾਹਿਬ ਨਾਲ, ਫਿਰ ਵੀ ਕਮਰਾ ਦਿਓਗੇ ਤੁਸੀਂ, ਐਵੇਂ ਤੁਸੀਂ ਪੋਲੇ ਪੈਰੀਂ ਨਹੀਂ ਦਿੰਦੇ, ਮੈਂ ਕਰਾਉਣਾ ਜਥੇਦਾਰ ਸਾਹਿਬ ਨਾਲ ਗੱਲ। ਚਲੋ ਜਥੇਦਾਰ ਦਾ ਸਿੱਕਾ ਚੱਲਦਾ ਸੀ, ਉਹ ਮੇਰੇ ਕੰਮ ਸੂਤ ਆ ਗਿਆ। ਉਹ ਕਹਿੰਦੇ ਨਾ ਗੱਲ ਨਾ ਕਰਾਈ ਤੇ ਕਮਰਾ ਤੁਹਾਨੂੰ ਦੇ ਦਿੰਦੇ ਆ। ਅਸੀਂ ਕਿਹਾ ਵੀ ਖੁੱਲ੍ਹਾ ਜਿਹਾ ਕਮਰਾ ਦਿਓ ਕਿਉਂਕਿ ਅਸੀਂ ਦਸ ਬਾਰਾਂ ਜਣੇ ਆ। ਚਲੋ ਜੀ ਉਹਨਾਂ ਨੇ ਸਾਨੂੰ ਚਾਬੀਆਂ ਦੇ ਦਿੱਤੀਆਂ ਤੇ ਅਸੀਂ ਉੱਪਰ ਚੜ੍ਹੇ ਤੇ ਜਾ ਕੇ ਇੱਕ ਖੁੱਲ੍ਹਾ ਜਿਹਾ ਸਾਨੂੰ ਕਮਰਾ ਮਿਲ ਗਿਆ ਤੇ ਰਾਤ ਕੱਟੀ। ਅਗਲੇ ਦਿਨ ਹੋਰ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰਦੇ ਕਰਦੇ ਅਸੀਂ ਤੇ ਕਾਫੀ ਮਤਲਬ ਹਨੇਰਾ ਜਿਹਾ ਰਾਤ ਹੋ ਗਈ ਸੀ, ਗਿਆਰਾਂ ਬਾਰਾਂ ਵੱਜ ਗਏ ਸੀ ਜਦੋਂ ਅਸੀਂ ਘਰੇ ਪਹੁੰਚੇ। ਅਸੀਂ ਘਰੇ ਪਹੁੰਚ ਗਏ, ਪਰ ਮੇਰਾ ਮਨ ਜਿਹਾ ਬੜਾ ਭੈੜਾ ਹੋਇਆ ਵੀ ਨਹੀਂ ਯਾਰ ਕੋਈ ਫਾਇਦਾ ਨਹੀਂ, ਇੱਥੇ ਵੀ ਸਿਆਸਤਾਂ ਚੱਲਦੀਆਂ।
ਇਹ ਕਾਹਦੀਆਂ ਯਾਤਰਾਵਾਂ ਹੈ? ਫਿਰ ਇੱਕ ਮੇਰਾ ਰਿਸ਼ਤੇਦਾਰ, ਉਹਨੇ ਸਾਲ ਕੁ ਬਾਅਦ ਜ਼ੋਰ ਪਾ ਲਿਆ ਵੀ ਆਪਾਂ ਇੱਧਰ ਚੱਲੀਏ ਅਨੰਦਪੁਰ ਸਾਹਿਬ ਵਾਲੇ ਪਾਸੇ, ਇੱਧਰ ਗੁਰਦੁਆਰੇ ਆਪਾਂ ਦਰਸ਼ਨ ਕਰਦੇ ਜਾਵਾਂਗੇ ਤੇ ਫਿਰ ਆਪਾਂ ਅਨੰਦਪੁਰ ਸਾਹਿਬ ਰਵਾਂਗੇ ਤੇ ਆਪਾਂ ਤਿੰਨ ਚਾਰ ਦਿਨ ਲਾਵਾਂਗੇ। ਮੈਂ ਕਿਹਾ ਨਹੀਂ, ਮੈਂ ਨਹੀਂ ਜਾਂਦਾ ਯਾਰ, ਕੋਈ ਮੈਨੂੰ ਨਾ ਮਨ ਜਿਹਾ ਹੀ ਖੱਟਾ ਹੋ ਗਿਆ। ਉਹ ਕਹਿੰਦਾ ਨਹੀਂ ਚੱਲ ਮੈਂ ਨਾਲ ਆ। ਚਲੋ ਅਸੀਂ ਇੱਥੋਂ ਤੁਰ ਪਏ, ਕਰੂਜ਼ਰ ਗੱਡੀ ਸੀ, ਸਾਡੇ ਨਾਲ ਬੀਬੀਆਂ ਵੀ ਸੀ, ਛੇ ਸੱਤ ਸਾਡੀਆਂ ਆਪਦੇ ਰਿਸ਼ਤੇਦਾਰ ਆਪਦੀਆਂ ਸੀ ਤੇ ਅਸੀਂ ਚਾਰ ਕੁ ਜਾਣੇ ਜਿਹੜੇ ਮਰਦ ਸੀ। ਤੇ ਉੱਥੇ ਵੀ ਅਸੀਂ ਲੈਣ ਲੱਗੇ ਕਮਰਾ। ਉਹ ਗੁਰਦੁਆਰਾ ਸਾਹਿਬ ਥੋੜ੍ਹਾ ਜਿਹਾ ਉੱਚਾ ਹੈ ਦੂਜੀ ਜਗ੍ਹਾ ਨਾਲੋਂ, ਤੇ ਉੱਥੇ ਅਸੀਂ ਲਾਈਨ 'ਚ ਲੱਗ ਗਏ। ਉਹ ਮੇਰਾ ਰਿਸ਼ਤੇਦਾਰ ਲੱਗ ਗਿਆ ਤੇ ਜਦੋਂ ਉਹ ਨੇੜੇ ਹੋਇਆ ਤੇ ਉਹਨੂੰ ਕਹਿੰਦੇ ਵੀ ਕਮਰਾ ਤਾਂ ਹੈ ਨਹੀਂ, ਬੁੱਕ ਆ ਸਾਰੇ ਕਮਰੇ। ਕੋਈ ਤਿਉਹਾਰ ਨਹੀਂ, ਪਹਿਲਾਂ ਵੀ ਕੋਈ ਤਿਉਹਾਰ ਨਹੀਂ, ਜੋ ਪਹਿਲਾਂ ਅਸੀਂ ਅੰਮ੍ਰਿਤਸਰ ਗਏ ਹਾਂ ਉੱਦਾਂ ਵੀ ਕੋਈ ਤਿਉਹਾਰ ਨਹੀਂ, ਕਹਿੰਦੇ ਕਮਰੇ ਬੁੱਕ ਹੈ। ਤੇ ਬਾਅਦ ਦੇ ਵਿੱਚ ਉਹ ਇੱਕ ਵਾਰੀ ਬਾਹਰ ਆ ਗਿਆ ਤੇ ਪੁੱਛਿਆ ਵੀ ਮੈਨੇਜਰ ਸਾਹਿਬ ਕੌਣ ਹੈ? ਕਹਿੰਦੇ ਜੀ ਜਵਾਹਰ ਸਿੰਘ ਹੈ ਮੈਨੇਜਰ ਸਾਹਿਬ, ਹੁਣ ਤਾਂ ਪਤਾ ਨਹੀਂ ਕੌਣ ਹੋਊਗਾ। ਤੇ ਅਸੀਂ ਉਹਨੇ ਫੋਨ ਕੱਢਿਆ ਆਪਦਾ ਤੇ ਅੰਮ੍ਰਿਤਸਰ ਦਾ ਕੋਈ ਪਤਾ ਨਹੀਂ ਗ- ਗ੍ਰੰਥੀ ਸੀ ਕਿ ਹੈੱਡ ਗ੍ਰੰਥੀ ਸੀ ਕਿ ਕੌਣ ਸੀ, ਉਹਨਾਂ ਨਾਲ ਕੋਈ ਹੋਣੀ ਹੈ ਅੰਗਲੀ ਸੰਗਲੀ, ਉਹਦੇ ਨਾਲ ਗੱਲ ਕੀਤੀ ਤੇ ਉਹਦੇ ਨਾਲ ਗੱਲ ਕਰਵਾਈ, ਪਰ ਨਹੀਂ ਸਾਡੀ ਗੱਲ ਨਹੀਂ ਸੁਣੀ ਗਈ। ਫਿਰ ਇਹਨੇ ਕੀ ਕੀਤਾ, ਇੱਕ ਆਪਦੇ ਪਿੰਡ ਇੱਕ ਮੁੰਡੇ ਨੂੰ ਫੋਨ ਕੀਤਾ, ਉਹਦਾ ਅੱਗੇ ਰਿਸ਼ਤੇਦਾਰ ਸਹੁਰਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਸੀ ਤੇ ਉਹਨੇ ਕਿਹਾ ਵੀ ਆਪਦੇ ਰਿਸ਼ਤੇਦਾਰ ਨੂੰ ਕਿਹਾ ਯਾਰ ਵੀ ਸਾਨੂੰ ਕਮਰਾ ਦੇ ਦੇਣ। ਉਹਨੇ ਉਹਨੂੰ ਕਿਹਾ, ਉਹਦਾ ਸਾਨੂੰ ਫੋਨ ਆ ਗਿਆ, ਉਹਨੇ ਨੰਬਰ ਦੇਤਾ, ਕਹਿੰਦਾ ਮੇਰੀ ਗੱਲ ਕਰਾਓ ਜਵਾਹਰ ਸਿੰਘ ਨਾਲ। ਅਸੀਂ ਗੱਲ ਕਰਾਈ ਤੇ ਉਹ ਜਵਾਹਰ ਸਿੰਘ ਨੂੰ ਕਹਿੰਦਾ ਮੈਨੇਜਰ ਸਾਹਿਬ ਮੇਰੇ ਬੰਦੇ ਆ ਖਾਸ ਹੈ ਤੇ ਇਹਨਾਂ ਨੂੰ ਤੁਸੀਂ ਕਮਰਾ ਦੇ ਦਿਓ, ਤੇ ਮੈਂ ਪਹਿਲਾਂ ਤੁਹਾਨੂੰ ਕੋਈ ਕੰਮ ਕਿਹਾ ਨਹੀਂ ਤੇ ਹੁਣ ਹੀ ਕੰਮ ਕਿਹਾ। ਅੱਛਾ ਜੀ, ਮੈਨੇਜਰ ਸਾਹਿਬ ਕਹਿੰਦੇ ਦੇ ਦਿੰਦੇ ਆ। ਤੇ ਸਾਨੂੰ ਮੈਨੇਜਰ ਸਾਹਿਬ ਕਹਿੰਦੇ ਵੀ ਤੁਸੀਂ ਥੱਲੇ ਚੱਲੋ ਤੇ ਮੈਂ ਆਉਣਾ ਹੈ। ਉਹਨਾਂ ਨੇ ਫੋਨ ਕਰਤਾ, ਥੱਲੇ ਇੱਕ ਬੰਦਾ ਚਾਬੀਆਂ ਲਈ ਖੜਾ ਸੀ ਤੇ ਮਗਰੇ ਮੈਨੇਜਰ ਸਾਹਿਬ ਸਾਡੇ ਆ ਗਏ ਤੇ ਉਹਨੇ ਸਾਨੂੰ ਚਾਬੀਆਂ ਫੜਾ ਦੀਆਂ।
ਅਸੀਂ ਚਲੋ ਜੀ ਚੜ੍ਹ ਕੇ ਉੱਪਰ ਤੇ ਸਾਨੂੰ ਕਮਰਾ ਮਿਲ ਗਿਆ ਵਧੀਆ ਖੁੱਲ੍ਹਾ ਜਿਹਾ, ਤੇ ਤਿੰਨ ਚਾਰ ਦਿਨ ਅਸੀਂ ਉਸ ਕਮਰੇ ਦੇ ਵਿੱਚ ਰਹੇ ਤੇ ਆਸੇ-ਪਾਸੇ ਮਤਲਬ ਅਸੀਂ ਦਿਨੇ ਜਾ ਆਉਂਦੇ ਸੀ, ਗੁਰਦੁਆਰਾ ਸਾਹਿਬਾਨਾਂ ਜਾ ਆਉਂਦੇ ਸੀ। ਇੱਕ ਦਿਨ ਸਕੀਮ ਬਣ ਗਈ ਵੀ ਕਹਿੰਦੇ ਆਪਾਂ ਨੈਣਾ ਦੇਵੀ ਚੱਲ ਕੇ ਆਈਏ। ਚਲੋ ਉੱਥੇ ਜਾ ਆਈਏ, ਜਾ ਕੇ ਆਏ ਅਸੀਂ, ਵੇਖ ਕੇ ਆਏ। ਚਲੋ ਵੇਖਣੀ ਤਾਂ ਹਰੇਕ ਚੀਜ਼ ਚਾਹੀਦੀ ਹੈ, ਸ਼ਰਧਾ ਤਾਂ ਭਾਵੇਂ ਜਿੱਥੇ ਬੰਦੇ ਦੀ ਹੈਗੀ ਉੱਥੇ ਹੀ ਹੈਗੀ, ਪਰ ਹਰੇਕ ਚੀਜ਼ ਵੇਖਣੀ ਚਾਹੀਦੀ ਹੈ, ਦਰਸ਼ਨ ਕਰਨੇ ਚਾਹੀਦੇ ਹਰੇਕ ਚੀਜ਼ ਦੇ ਵੀ ਕੀ ਕੁਛ ਹੈ, ਫਿਰ ਹੀ ਆਪਾਂ ਨੂੰ ਪਤਾ ਲੱਗੂਗਾ। ਤੇ ਉੱਥੇ ਅਸੀਂ ਜਾ ਕੇ ਆਏ, ਫਿਰ ਤਿੰਨ ਚਾਰ ਦਿਨ ਅਸੀਂ ਉਹ ਕਮਰੇ 'ਚ ਰਹੇ ਤੇ ਜਦੋਂ ਅਸੀਂ ਉੱਥੋਂ ਵਾਪਸ ਆਏ ਤੇ ਅਸੀਂ ਉਹਨਾਂ ਨੂੰ ਚਾਬੀਆਂ ਦੇ ਦਿੱਤੀਆਂ ਤੇ ਵਾਪਸ ਚੱਲ ਪਏ, ਘਰੇ ਆ ਗਏ। ਉਸ ਤੋਂ ਬਾਅਦ ਮੈਂ ਤਾਂ ਤੋਬਾ ਜੀ ਕਰ ਲਈ ਯਾਰ, ਨਹੀਂ ਮੈਂ ਕਿਹਾ ਵੀ ਮੈਂ ਤਾਂ ਹੁਣ ਯਾਤਰਾ ਤੇ ਨਹੀਂ ਜਾਂਦਾ। ਇਹ ਕਾਹਦੀ ਯਾਤਰਾ ਯਾਰ ਜਿੱਥੇ ਇੰਨਾ ਫਰਕ ਰੱਖਿਆ ਜਾਂਦਾ, ਊਚ ਨੀਚ ਰੱਖੀ ਜਾਂਦੀ ਹੈ। ਉਹ ਤਾਂ ਕਹਿੰਦੇ ਵੀ ਅਸੀਂ ਊਚ ਨੀਚ ਮਿਟਾਉਣੇ ਆ, ਗੁਰੂ ਘਰ ਸਭ ਦਾ ਸਾਂਝਾ ਹੈ। ਇੱਥੇ ਆ ਕੇ ਵੱਡੇ ਤੋਂ ਵੱਡਾ ਹਰੇਕ ਬੰਦਾ ਉਹ ਵੀ ਨਤਮਸਤਕ ਹੁੰਦਾ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਆਮ ਬੰਦਾ ਹੁੰਦਾ। ਪਰ ਉੱਥੇ ਵੀ ਬੜਾ ਫਰਕ ਹੈ। ਉੱਥੇ ਵੀ ਜਿਹੜੇ ਵੀ ਆਈ ਪੀ ਬੰਦੇ ਆ ਉਹਨਾਂ ਦੀ ਪੁੱਛ ਦੱਸ ਜ਼ਿਆਦਾ ਹੁੰਦੀ ਹੈ, ਜਿਹੜਾ ਗਰੀਬ ਬੰਦਾ ਉਹਦੀ ਬਿਲਕੁਲ ਹੀ ਪੁੱਛ ਦੱਸ ਹੀ ਨਹੀਂ। ਉਹ ਭਾਵੇਂ ਉੱਥੇ ਭਾਵੇਂ ਜਿੱਥੇ ਮਰਜ਼ੀ ਉੱਥੇ ਰੁਲਦਾ ਰਹੇ ਪਰਿਕਰਮਾ 'ਚ। ਆਹ ਹਾਲ ਮੈਂ ਵੇਖਿਆ ਤੇ ਹੁਣ ਮਨ ਤਾਂ ਕਰਦਾ ਸੀ ਵੀ ਚਲੋ ਇੱਕ ਆਪਾਂ ਹਜ਼ੂਰ ਸਾਹਿਬ ਜਾ ਕੇ ਆਈਏ, ਸ਼ਾਇਦ ਉੱਥੇ ਇਹ ਸ਼੍ਰੋਮਣੀ ਕਮੇਟੀ ਨਾ ਹੋਵੇ ਤੇ ਉੱਥੇ ਕੰਮ ਚੰਗਾ ਹੋਵੇ। ਪਰ ਮੈਂ ਅਜੇ ਤੱਕ ਵੀ ਡਰਦਾ ਵੀ ਹੁਣ ਇੰਨੀ ਦੂਰ ਜਾਵਾਂਗੇ, ਜੇ ਉੱਥੇ ਵੀ ਇਸ ਤਰ੍ਹਾਂ ਹੀ ਰੁਲਦੇ ਫਿਰੇ ਤੇ ਫਿਰ ਫਾਇਦਾ ਕੋਈ ਨਹੀਂ, ਘਰੇ ਚੰਗੇ ਆ। ਹੁਣ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਵੀ ਉੱਥੇ ਕੀ ਹੈ ਕੀ ਨਹੀਂ ਹੈ। ਜਿਹੜੇ ਜਾਂਦੇ ਆ ਉਹਨਾਂ ਨੂੰ ਪੁੱਛ ਪੁੱਛ ਲਈਦਾ ਤੇ ਉਹ ਕਹਿੰਦੇ ਵੀ ਥੋੜ੍ਹਾ ਜਿਹਾ ਫਰਕ ਤਾਂ ਵੀ ਚੰਗਾ ਹੈਗਾ ਉੱਥੇ, ਪਰ ਕੋਈ ਮੈਨੂੰ ਪਤਾ ਨਹੀਂ, ਮੇਰੀ ਸਮਝ ਤੋਂ ਬਾਹਰ ਹੈ। ਬਾਕੀ ਤੁਸੀਂ ਦੱਸ ਦੋਗੇ ਕਮੈਂਟਾਂ ਦੇ ਵਿੱਚ ਵੀ ਜਿਹੜੇ ਜਾ ਕੇ ਆਏ ਆ ਵੀ ਕਿਵੇਂ ਉੱਥੇ ਜਾਈਦਾ ਤੇ ਫਿਰ ਉੱਥੇ ਕਿਵੇਂ ਸਾਰਾ ਸਿਸਟਮ ਹੈ, ਠੀਕ ਆ ਸਾਰਾ ਕਿ ਇੱਥੋਂ ਵਾਲਾ ਹਾਲ ਹੀ ਹੈ। ਇਹੀ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਤੇ ਬੇਨਤੀ ਕਰੋ ਪ੍ਰਵਾਨ ਤੇ ਤੁਹਾਡਾ ਬਹੁਤ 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 ਧੰਨਵਾਦ ਜੀ।